ਤੇ ਇਹ ਨਾ ਬੰਦਿਆਂ ਦੀ ਐ ਇਹ ਬੰਦੇ ਸਾਢੇ 10 ਦੇ ਪਹਿਲਾਂ ਹੁੰਦੇ ਨਹੀਂ ਹੈਗੇ ਹੁਣ ਇਹ ਮੀਡੀਆ ਕੇ ਮੋਰੰਗ ਤੋਂ ਕਰਦੇ ਨੇ ਸਾਢੇ 10 ਕਹਿੰਦੇ ਸਾਹ ਇਹਨਾਂ ਇੱਕ ਦੋ ਬੰਦਿਆਂ ਨੇ 200 ਬੰਦਾ ਘਰ ਆ ਰਿਆ ਪਿਆ ਹੁਣ ਇਹ ਦਿਨ ਬਾਈਟ ਅੱਗੇ ਉੱਥੇ ਕੰਮ ਤੋਂ ਹਟਾ ਬੰਦੇ ਰਹਿ ਗਏ ਹੋਣੇ ਜੀ ਇਹ ਅਸ਼ੀਰਮ ਮੁਲਾਜ਼ਮ ਨੇ ਜੀ ਅਸ਼ੀਰਮ ਮੁਲਾਜ਼ਮ ਹੈ ਤੁਸੀਂ ਇਹਨਾਂ ਦਿਨ ਬਾਈਟ ਸਾਰਾ ਰੀਜ਼ਨ ਇਹਨੇ ਘਰ ਦੇ ਵਿੱਚ ਕਿਤੇ ਧਾਰੀ ਆ ਕੰਡਰ ਦੇ ਕਿ ਕੰਡੇ ਰਾਹ ਤੋਂ ਬਾਹਰ ਦੇਖੋ ਸਾਢੇ 10 ਵਜੇ ਅੰਦਰ ਸਾਢੇ 4 ਵਜੇ ਨੂੰ ਪਹੁੰਚਦੇ ਨੇ 15 ਗੱਡੀਆਂ ਨੇ 100 ਗੱਡੀ ਖੜੀ ਐ पांच पांच दिन हो गए परेशान हो रहे हैं लोग पीछे ये दो दो सौ बंद परेशान करा पे दो बाएड़। लो नहीं गाइड दो तो तो गाइडेंस

के लिए बोलना तो मैं देना नहीं चाहता हूँ आप अपने हमारे आय अधिकारियों से बात कर सर क्या नाम है नाम कोई बात नहीं आप आपका पता कर लीजिए हाँ? क्या नाम है कोई नहीं कोई नहीं क्या काम करते हो भाजी आप तेरे जो ट्रक वालों ने धरना लगाया क्या मामला क्या है मामला मैंने उनको बता दिया सर को मैं उसको बता दिया वो कौन है जी वो आप ही के साथ के आप हमारे को बताना सर माइक के सामने बोलो कोई नहीं क्या नाम है जी आपका ਆਪ ਮਾਰੇ ਆਫਿਸ ਨੇ ਜਾ ਕੇ ਬਾਤ ਕਰ ਦਿੱਤੀ ਹਰਵਿੰਦਰ ਸਿੰਘ ਤੇ ਲੋ ਭਜੀ ਕੀ ਕਾਰਨ ਆ ਜਾਮ ਲਾਇਆ ਤੁਸੀਂ ਓਰੇ ਜਾਣੇ ਏਸੀ ਕਰਕੇ ਲਾਇਆ ਵੀ ਟਰੱਕ ਖਾਲੀ ਨਹੀਂ ਹੋ ਰਹੇ ਸਾਡੇ 5-5 ਦਿਨ ਤੋਂ ਟਰੱਕ ਖੜੇ ਨੇ ਨਾ ਮੈਕਮਾ ਕੰਡੇ ਦੇ ਪੈਸੇ ਦੇ ਰਿਹਾ ਸਾਨੂੰ ਸਾਰੇ ਪਾਸੇ ਪਰੇਸ਼ਾਨੀ ਬਹੁਤ ਆ ਰਹੀ ਆ ਉਦੋਂ ਕੱਟੇ ਰਾਤ ਨੂੰ ਰੋਜ਼ 5-5 7-7 ਕੱਟੇ ਰਾਤ ਨੂੰ ਰੋਜ਼ ਚੋਰੀ ਹੋ ਜਾਂਦੇ ਨੇ ਮੈਕਮਾ ਕਹਿੰਦਾ ਤੁਸੀਂ ਪੂੰਚਾ ਪੂੜੀਆਂ ਕਰਾ ਕੇ ਸਾਨੂੰ ਪੈਸੇ ਦੇ ਦਿਓ ਜੋ ਜੋ ਮਰਜ਼ੀ ਕਰੋ ਸਾਨੂੰ ਕੱਟੇ ਲਿਆ ਕੇ ਦਿਓ ਜਿੱਥੋਂ ਮਰਜ਼ੀ ਅਸੀਂ ਕਿੱਥੋਂ ਕੱਟੇ ਲਿਆ ਕੇ ਦਈਏ ਦੱਸੋ ਜੀ ਕਿ ਤੋਂ ਪੂਰੇ ਕਰਿਆ ਸਿਸਟਮ ਕੀਵੇਂ ਕਰੀ ਚਲਾਈਏ ਡਰਾਈਵਰ ਰਾਤ ਨੂੰ ਪਰੇਸ਼ਾਨ ਹੁੰਦੇ ਆ ساری ਰਾਤ ਸੌਂਦੇ ਨਹੀਂ ਆ ਉਸ ਤੋਂ ਬਾਅਦ ਫੇਰੇ ਫੇਰ ਇਹਨਾਂ ਨੇ ਗੱਡੀਆਂ ਖਾਲੀ ਕਰਦੇ ਆ ਧਿਆਨ ਰੱਖਣਾ ਬੇਰਾਮੀ ਬਹੁਤ ਜ਼ਿਆਦਾ ਹੋ ਰਹੀ ਆ ਰੋਕਤੀ ਦਾ ਜਗਾੜ ਨਹੀਂ ਕੋਈ ਚਾਹ ਦਾ ਕੋਈ ਚੀਜ਼ ਦਾ ਜਗਾੜ ਨਹੀਂ ਹੈਗਾ ਸੋ ਸੋ ਗੱਡੀ ਖੜੀ ਆ ਗੱਡੀ ਵੱਲ ਨਿਗਾਹ ਮਾਰੋ ਤੂੰ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਕਿੰਨੀ ਕੁ ਗੱਡੀ ਖੜੀ ਹੈ ਜੀ ਇਹ ਪਰੇਸ਼ਾਨੀ ਆ ਰਹੀ ਬਹੁਤ ਜ਼ਿਆਦਾ ਕਿੰਨੇ ਦਿਨ ਤੋਂ ਗੱਡੀਆਂ ਅਨਲੋਡਿੰਗ ਨਹੀਂ ਹੋ ਰਹੀਆਂ ਪੰਜ-ਪੰਜ ਦਿਨ ਤੋਂ ਜੀ ਪੰਜ-ਪੰਜ ਕੋਈ ਐਫਸੀਆਈ ਮਹਿਕਮਾ ਨਹੀਂ ਸੁਣ ਰਿਹਾ ਕੋਈ ਹੋਰ ਮਹਿਕਮਾ ਨਹੀਂ ਸੁਣ ਰਿ ਅੱਜ ਜਿਹੜੀ ਐਫਸੀ ਗਦਮਰਨਾ ਗੱਲ ਕਿਸ ਲਈ ਜਿਹੜੇ ਅਫਸਰ ਬੈਠੇ ਹੋਏ ਉਹਨਾਂ ਨੇ ਕੀ ਜਿਸ ਤੋਂ ਦੇ ਉਹ ਹੁਣੇ ਮੈਡਮ ਨਾਲ ਡੀਐਫਸੀ ਮੈਡਮ ਨਾਲ ਗੱਲ ਹੋਈ ਆ ਮੈਡਮ ਕਹਿੰਦੀ ਮੈਂ ਡੀਐਮ ਨਾਲ ਗੱਲ ਕਰਦੇ ਆ ਕਿ ਮੈਂ ਮਸਲਾ ਹੱਲ ਕਰ ਦਈਏ ਜਿਵੇਂ ਵੀ ਡੀਐਫਸੀ ਮੈਡਮ ਨੇ ਹੁਣ ਕਿਹਾ ਅਜੇ ਤੱਕ ਮਰਗੀ ਜਦੋਂ ਹੋਏਗਾ ਉਦੋਂ ਆ ਹਜੇ ਤੱਕ ਹੋਇਆ ਨਹੀਂ ਕੋਈ ਪਤਾ ਸ਼ਾਂਤ ਪਤਾ ਲੱਗਦਾ ਘੰਟੇ ਦਾ ਕੁਲਾਅ ਦਾ ਅੱਧੇ ਘੰਟੇ ਦਾ ਲੱਗਦਾ ਕੋਈ ਪਤਾ ਨਹੀਂ ਹੈਗਾ ਜੀ ਅੱਜ ਸੀਐਮ ਭਗਵੰਤ ਸਿੰਘ ਪਟਿਆਲਾ ਆ ਰਹੇ ਸੀ ਉਹਨਾਂ ਦਾ ਕੰਮ ਕਰੋਗੇ ਤੁਸੀਂ ਹੁਣ ਵਿਰੋਧ ਕਰਾਂਗੇ ਜੀ ਕਿਉਂ ਨਹੀਂ ਕਰਾਂਗੇ ਜੀ ਪਹੁੰਚ ਕਰੋਗੇ ਹਾਂ ਬਿਲਕ ਉੱਚੀ ਜੀ ਕੱਪਾ ਕਰੇ ਚਰਣਾ ਲਾਉਗੇ ਅਸੀਂ ਜੇ ਨਹੀਂ ਪਾਵਾਂ ਸਾਡੇ ਘੰਟੇ ਤੱਕ ਹੱਲ ਹੋਈਗਾ ਫਿਰ ਅਸੀਂ ਦੁਬਾਰਾ ਰੋਡ ਬੰਦ ਕਰਾਂਗੇ ਅਸੀਂ ਫਿਰ ਦੁਬਾਰਾ ਧਰਣਾ ਲਾਵਾਂਗੇ ਭਾਈ ਜੀ ਅਮਨ ਗਿੱਲੇ ਜੀ ਭਾਈ ਜੀ ਕੀ ਕਾਰਨ ਆ ਤੁਸੀਂ ਧਰਣਾ ਲਾਇਆ ਹੋ ਰਹੇ ਹੋ ਭਾਈ ਜੀ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਮੀਡੀਆ ਦਾ ਜਿਹੜਾ ਸਾਡੇ ਪਹੁੰਚੇ ਉਹਦੇ ਗੱਲ ਇਹ ਹੈ ਭਾਈ ਜੀ ਪਹਿਲਾਂ ਜਿਹੜਾ ਹੁਣ ਜਿਵੇਂ ਉਰੇ 11 ਤੋਂ 10:30 11:00 ਤੱਕ ਕੰਮ ਨਹੀਂ ਚੱਲੀ ਕਰਦੇ ਐਫਸੀ ਵਾਲੇ ਸਾਢੇ 4 ਦੇ ਬੰਦ ਕਰਦੇ ਜਿੱਥੇ ਗੱਡੀਆਂ 20 ਦੀ ਲੋਡ ਆਏ 100-100 ਗੱਡੀ ਬੰਗ ਲੈਂਦੇ ਨੇ ਤੇ 5-5 ਦਿਨ ਹੋ ਗਏ ਨਹੀਂ ਕੋਈ ਸੁਣਵਾਈ ਨਹੀਂ ਡੀਐਮ ਸਾਹਿਬ ਨੂੰ ਫੋਨ ਕਰਦੇ ਆ ਕਰਦੇ ਆ ਸੁਣਵਾਈ ਕੋਈ ਨਹੀਂ ਪੁੱਛਦਾ ਬਾਈ ਜੀ ਹਾਂਜੀ ਕੀ ਮੰਗ ਕਰਦੇ ਹੋ ਮੈਂ ਕਰਦੇ ਸਾਡੀ ਗੱਡੀਆਂ ਖਾਲੀ ਹੋਣ ਇਹਦਾ ਟਾਈਮ ਦਾ ਆਖੋ ਜਿਵੇਂ 9:00 ਤੇ ਲੈ ਕੇ ਸਾਾਨੂੰ 7-8 ਵਜੇ ਤੱਕ ਖਾਲੀ ਕਰਨ ਗੱਡੀਆਂ ਕਿੰਨੇ ਡਰਾਈਵਰ ਨੂੰ ਪੁੱਛਿਆ ਤੁਹਾਡੇ ਕੋਲ ਬਾਈ ਜੀ 100 200 ਬੰਦਾ ਪ੍ਰਚਾਰ ਹੋ ਰਿਹਾ ਇਹ ਦੋ ਬੰਦੇ ਪਿੱਛੇ 200 ਬੰਦਾ ਪ੍ਰਚਾਰ ਹੋ ਰਿਹਾ ਇਹ ਆਉਂਦੇ ਨੇ 10 ਵਜੇ 10:30 ਵਜੇ ਕੰਮ ਚਾਲੂ ਕਰੀ ਕਰਦੇ 4:30 ਬੰਦ ਕਰ ਦਿੰਦੇ ਨੇ ਇਹ ਇਹਨੇ ਆਪਣੇ ਘਰ ਦਾ ਰਸਵਰਖਿਆ ਉਧਰੋਂ ਕੋਨੇ ਗੱਡੀਆਂ ਲਓ ਗੱਡੇ ਲੋ ਕਿੱਥੋਂ ਦੀਆਂ ਗੱਡੀਆਂ ਨੂੰ ਗੱਡੀਆਂ ਨਹੀਂ ਖਾਲੀ ਹੁੰਦੀਆਂ ਇੱਥੇ ਆਖਰੀ ਟੋੜੇ ਸਾਹਮਣੇ ਫੋਟੋ 100-100 ਗੱਡੀ ਖੜੀ ਹੈ ਸਕੂਲ ਲੈਂ ਦੇਖੋ ਡਰਾਈਵਰ ਪਰੇਸ਼ਾਨ ਹੋ ਰਹੇ ਨੇ ਡੱਲੀ ਉਹ ਡੱਲੀ ਛੋੜੇ ਮਾਰ ਕੇ ਪੈਸੇ ਕੱਟੇ ਲੈ ਜਾਂਦੇ ਗੱਡੀ ਵਾਲਿਆਂ ਤੋਂ ਇੰਨਾ ਬੁਰਾ ਹਾਲ ਹੋਇਆ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਪ੍ਰਸ਼ਾਸਨ ਨਾਲ ਗੱਲ ਕੀਤੀ ਹੁਣ ਤੱਕ ਹੁਣ ਕਰੀਏ ਜੀ ਮੇਰੇ ਐਸਐਚਓ ਸਾਹਿਬ ਆਏ ਨੇ ਅਸੀਂ ਰੋਡ ਦਾ ਹੀ ਜਾਮ ਕਰਿਆ ਜੇਦਾ ਕੋਈ ਹੱਲ ਬਣਦਾ ਹੋਇਆ ਠੀਕ ਹੈ ਨਹੀਂ ਜ਼ਰਾ ਫੇਰ ਰੋਡ ਜਾਮ ਕਰਾਂਗੇ ਅਸੀਂ ਠੀਕ ਹੈ ਮੁੱਖ ਮੰਤਰੀ ਭਗਵ ਕੀ ਇਹ ਵੀ ਕਰਾਉਂਦੇ ਆ ਬਾਕੀ ਦੇਖ ਲਿਆ ਠੀਕ ਹੈ ਜੀ ਹੁਣ ਇਹ ਇਹਨਾਂ ਚੱਕ ਕੇ ਲੇਬਰ ਨਹੀਂ ਭੇਜਦੇ ਉਹ ਜਿੱਥੇ 10 ਟੋਲੇ ਲੋੜਾ ਚਾਰ ਟੋਲੇ ਭੇਜਦੇ ਨੇ ਉਹ ਕਹਿੰਦੇ ਤੁਹਾਡੇ ਮਜ਼ਦਮੇ ਵਿੱਚ ਦਿੱਕਤ ਸਾਰੀ ਜਿੱਥੇ ਜਿਵੇਂ ਚਾਰ ਪੈ ਲਗਾ ਦਿਆ ਅੱਠ ਪੈ ਲਵਾਓ ਤੁਸੀਂ ਇਹ ਸਾਰੀ ਪ੍ਰੋਬਲਮ ਇਹਨਾਂ ਦੀ ਹੈ ਇਹਨਾਂ ਦੇ ਘਰ ਦਾ ਰਸਵਾ ਰੱਖਿਆ ਕਰ ਚਾਰ ਪੰਨਿਆਂ ਤੋਂ ਪ੍ਰੋਬਲਮ ਆ ਰਹੀ ਹੈ ਜੀ ਬਸਾਸਾਂ ਨਾਲ ਕਦੀ ਗੱਲਬਾਤ ਨਹੀਂ ਹੁੰਦੀ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਜੀ ਜੀ